ਦੇ ਖਿਲਾਫ ਸੰਘਰਸ਼ ਕਰ ਰਹੇ ਕਿਸਾਨ ਬੀਤੇ 10 ਮਹੀਨਿਆਂ ਤੋਂ ਟਰਾਲੀਆਂ ਦੇ ਵਿੱਚ ਇੱਥੇ ਬਣਾਏ ਬਸੇਰਿਆਂ ਵਿੱਚ ਰਹਿਣ ਲਈ ਮਜਬੂਰ ਨੇ। ਲਗਾਤਾਰ ਇੱਥੇ ਬਜ਼ੁਰਗ ਬੇਬੇ ਬਾਪੂ ਖੁਦ ਹੀ ਖਾਣਾ ਬਣਾ ਰਹੇ ਨੇ। ਦੇਖਿਆ ਜਾਵੇ ਤਾਂ ਖਨੌਰੀ ਬਾਰਡਰ ਹੁਣ ਭੁਲੇਖਾ ਪਾਉਂਦਾ ਹੈ ਕਿ ਇੱਕ ਪਿੰਡ ਇੱਥੇ ਵਸਿਆ ਹੋਇਆ ਹੈ। ਤੁਹਾਨੂੰ ਵਿਖਾਉਂਦੇ ਹਾਂ ਖਨੌਰੀ ਬਾਰਡਰ ਤੇ ਕਿੱਦਾਂ ਰਹਿ ਰਹੇ ਨੇ ਕਿਸਾਨ।
ਤੁਹਾਨੂੰ ਖਨੌਰੀ ਬਾਰਡਰ ਦੀਆਂ ਉਹ ਤਸਵੀਰਾਂ ਦਿਖਾਉਣ ਲੱਗਿਆ ਜੋ ਅਸੀਂ 13 ਫਰਵਰੀ ਤੋਂ ਬਾਅਦ ਤੁਹਾਨੂੰ ਦਿਖਾਈਆਂ ਸੀ। ਉਹੀ ਖਨੌਰੀ ਬਾਰਡਰ ਦੇ ਵਿੱਚ ਚਹਿਲ ਪਹਿਲ ਕਿਸਾਨ ਨੇ ਜਿਹੜੇ ਦੁਬਾਰਾ ਤੋਂ ਇਕੱਠ ਹੈ ਜਿਹੜਾ ਵਧਣਾ ਸ਼ੁਰੂ ਹੋ ਚੁੱਕੇ ਆ। ਇਹ ਜਿਹੜੀਆਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇਹ ਖਨੌਰੀ ਬਾਰਡਰ ਦੀਆਂ। ਲਗਾਤਾਰ 10 ਮਹੀਨਿਆਂ ਤੋਂ ਇੱਥੇ ਜਿਹੜੇ ਉਸੇ ਤਰ੍ਹਾਂ ਜਿਹੜੇ ਪੰਡਾਲ ਨੇ ਉਹ ਇੱਥੇ ਲੱਗੇ ਹੋਏ ਤੁਹਾਨੂੰ ਦਿਖਾ ਰਹੇ ਹਾਂ। ਟਰਾਲੀਆਂ ਦੇ ਉੱਤੇ ਜਿਹੜੀ ਤੁਹਾਨੂੰ ਜਿਹੜੇ ਲੱਗੇ ਹੋਏ ਤੰਬੂ ਨੇ ਉਹ ਇਸ ਚੀਜ਼ ਦੀ ਗਵਾਹੀ ਭਰ ਰਹੇ ਨੇ। ਜਿਹੜੇ ਕਿਸਾਨ ਨੇ ਲਗਾਤਾਰ 10 ਮਹੀਨਿਆਂ ਤੋਂ ਇਸੇ ਜਗ੍ਹਾ ਤੇ ਆਪਣਾ ਰਹਿਣ ਬਸੇਰਾ ਜਿਹੜਾ ਉਹ ਤਿਆਰ ਕਰਕੇ ਰਹੇ ਨੇ। ਭਾਵੇਂ ਮੀਂਹ ਆਏ, ਝੱਖੜ ਆਏ, ਹਨੇਰੀਆਂ ਆਈਆਂ, ਤੂਫਾਨ ਆਏ, ਲਗਾਤਾਰ ਆਪਣੇ ਸੰਘਰਸ਼ ਦੇ ਵਿੱਚ ਡਟੇ ਹੋਏ ਨੇ। ਪਰ ਹੁਣ ਰੌਣਕਾਂ ਨੇ ਜਿਹੜੀਆਂ ਦੁਬਾਰਾ ਮੋਰਚੇ ਦੇ ਵਿੱਚ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਜਿਹੜੀਆਂ ਰਹਿੰਦੀਆਂ 12 ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਧਰਨੇ ਦੇ ਉੱਤੇ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੀ ਜਿਹੜੀ ਕਾਲ ਤੋਂ ਬਾਅਦ ਲਗਾਤਾਰ ਇੱਥੇ ਨਵੇਂ-ਨਵੇਂ ਜਿਹੜੇ ਟਰਾਲੀਆਂ ਵੀ ਵਧਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਹੋਰ ਰੂਪਰੇਖਾ ਜਿਹੜੀ ਨਵੀਂ ਬਣ ਕੇ ਸਾਹਮਣੇ ਤਿਆਰ ਹੋਈ ਹੈ, ਉਹਦੇ ਨਾਲ ਜੋਸ਼ ਭਰਿਆ ਦੁਬਾਰਾ ਤੋਂ ਕਿਸਾਨੀ ਮੋਰਚੇ ਦੇ ਵਿੱਚ। ਜਿਹੜੀਆਂ ਹੁਣ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਕਿਸਾਨ ਜਿਹੜੇ ਇੱਥੇ ਰਹਿੰਦੇ ਕਿਵੇਂ ਨੇ, ਰਹਿਣ ਸਹਿਣ ਕਿੱਦਾਂ ਦਾ ਕਿਸਾਨਾਂ ਦਾ, ਕਿਵੇਂ ਉਹ ਆਪਣਾ ਜਿਹੜੇ 10 ਮਹੀਨਿਆਂ ਤੋਂ ਲਗਾਤਾਰ ਇੱਥੇ ਕੰਮ ਕਰ ਰਹੇ ਨੇ, ਕਿਵੇਂ ਆਪਣੇ ਰੋਟੀ ਪਕਵਾ ਰਹੇ ਨੇ। ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ ਕਿ ਕਿਵੇਂ ਜਿਹੜੇ ਬਜ਼ੁਰਗਾਂ ਦੀ ਆਪਣੇ ਨੂੰਹਾਂ ਦੇ ਹੱਥਾਂ ਦੀਆਂ ਪੱਕੀਆਂ ਖਾਣ ਦੀ ਉਮਰ ਹੈ, ਉਹ ਤੁਹਾਨੂੰ ਅਸੀਂ ਪੇੜੇ ਕਰਦੇ ਹੋਏ ਦਿਖਾਵਾਂਗੇ। ਕਿਵੇਂ ਲੱਗਦਾ ਤਜਰਬਾ ਰੋਟੀਆਂ ਪਕਾਉਣ ਦਾ?
ਮੈਂ ਨਾ ਜਮਾਂ ਵਧੀਆ ਲੱਗਦਾ ਤਜਰਬਾ। ਜਦੋਂ ਖਾਣੀਆਂ ਫਿਰ ਪਕਾਉਣੀਆਂ ਵੀ ਪੈਣੀਆਂ, ਵੇਲਣੀਆਂ ਵੀ ਪੈਣਗੀਆਂ।
ਜੇ ਘਰੇ ਮਾਤਾ ਕਹਿ ਜਾਵੇ ਜਾਂ ਸਾਡੀ ਆਂਟੀ ਕਹਿ ਜਾਵੇ ਵੀ ਰੋਟੀਆਂ ਪਕਾਓ ਫੇਰ?
ਨਾ, ਕਦੇ ਪਕਾਈਆਂ ਹੀ ਨਹੀਂ।
ਹਾਂ, ਉਰੇ ਕਿਵੇਂ ਲੱਗਦਾ ਫਿਰ ਪਕਾਉਣੀਆਂ?
ਹਾਂ, ਹੈਂ?
ਉਰੇ ਕੀ ਲੱਗ ਰਿਹਾ?
ਤੇ ਇੱਥੇ ਤਾਂ ਆਪਦੇ ਦੂਜਾ ਪਕਾਉਣੇ ਆ ਵੀ ਇੱਥੇ ਆਏ ਆ ਤੇ ਤਾਂ ਪਕਾਉਣੇ ਆ। ਹਾਂ, ਹੁਣ
ਸੰਘਰਸ਼ ਦੇ ਵਿੱਚ ਕਿੰਨੇ ਮਹੀਨੇ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਸਾਨੂੰ ਜੀ 10 ਮਹੀਨੇ ਹੋ ਗਏ ਤੇ ਮਤਲਬ ਜਦੋਂ ਵਾਰੀ ਆਉਂਦੀ ਆ 10-20 ਦਿਨਾਂ ਤੋਂ ਆ ਜਾਂਦੇ ਆ ਤੇ ਮੁੜ ਕੇ 2-4 ਦਿਨ ਲਾ ਕੇ ਫੇਰ ਆ ਜਾਂਦੇ ਹਾਂ।
ਅੱਛਾ, ਇਹ ਦੇਖੋ ਜਿਹੜਾ ਸੰਘਰਸ਼ 10 ਮਹੀਨਿਆਂ ਦੇ ਵਿੱਚ ਬਾਰੀਆਂ ਬੰਨੀਆਂ ਹੋਈਆਂ ਪਿੰਡਾਂ ਦੇ ਵਿੱਚ ਕਿ ਲਗਾਤਾਰ ਜਿੰਨੇ ਜਿੰਨੇ ਦਿਨਾਂ ਦੀ ਵਾਰੀ ਆ ਉਹ ਓਨੇ ਓਨੇ ਦਿਨ ਲਾ ਕੇ ਜਿਹੜੇ ਵਾਪਸ ਨੇ। ਦੂਜੇ ਪਾਸੇ ਦੀ ਟਰਾਲੀ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਰਾਸ਼ਨ ਜਿਹੜਾ ਟਰਾਲੀ ਦੇ ਵਿੱਚ ਰੱਖਿਆ ਹੋਇਆ, ਕਿਉਂਕਿ ਇਸ ਪੰਡਾਲ ਦੇ ਵਿੱਚ ਅਸੀਂ ਇਸ ਕਰਕੇ ਤਸਵੀਰਾਂ ਦਿਖਾਉਂਦੇ ਕਿ ਹੋਰਾਂ ਨੂੰ ਵੀ ਲੰਗਰ ਛਕਾਉਣ ਦੀ ਜਿਹੜੀ ਪ੍ਰਥਾ ਹੈ, ਇਹ ਜਿਹੜੀ ਲੰਗਰ ਛਕਾਉਣ ਦੀ ਪ੍ਰਥਾ ਹੈ ਉਹ ਇਸ ਇਲਾਕੇ ਜਿਹੜੀ ਇਸ ਪੰਡਾਲ ਦੇ ਵਿੱਚੋਂ ਕੀਤੀ ਜਾਂਦੀ ਹੈ। ਦਿੱਲੀ ਵੀ ਅਸੀਂ ਪਿੰਡ ਬੰਨੇ ਸੀ ਤੇ ਹੁਣ ਖਨੌਰੀ ਬਾਰਡਰ ਤੇ ਵੀ ਉਹੀ ਤਸਵੀਰਾਂ ਆਈਆਂ ਨੇ। ਪਰ ਹੁਣ ਜਿਹੜਾ 10 ਮਹੀਨਿਆਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਤੋਂ ਬਾਅਦ ਉਹ ਮਰਨ ਵਰਤ ਤੇ ਬੈਠੇ, ਇੱਕ ਪਾਸੇ ਲੰਗਰ ਬਣ ਰਿਹਾ ਸੀ, ਕਿੰਨਾ ਕੁ ਉਹਨਾਂ ਨੂੰ ਮੁਸ਼ਕਲ ਹੋਣਾ ਪੈਂਦਾ ਕਿਉਂਕਿ ਇੱਕ ਜਜ਼ਬਾ ਅੰਦਰ?
ਜੀ ਬਿਲਕੁਲ, ਵੇਖੋ ਪਹਿਲੀ ਤਾਂ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਪਹਿਲੀ ਪਾਤਸ਼ਾਹੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਖੁਦ ਖੇਤੀ ਜਿਹੜੀ ਆ ਉਹ ਜ਼ਮੀਨਾਂ ਦੇ ਵਿੱਚ ਕੀਤੀ ਕਰਤਾਰਪੁਰ ਸਾਹਿਬ, ਔਰ ਉਹਨਾਂ ਵੱਲੋਂ ਜਿਹੜੀ ਪਰੰਪਰਾ ਲੰਗਰ ਦੀ ਚਲਾਈ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵੱਲੋਂ, ਉਹ ਲਗਾਤਾਰ ਚੱਲ ਰਹੀ ਆ।
ਭਾਵੇਂ ਕਿਸਾਨ ਦੇ ਉੱਤੇ ਇਸ ਵੇਲੇ ਜ਼ੁਲਮ ਹੋ ਰਿਹਾ ਵਾ, ਜ਼ਬਰ ਹੋ ਰਿਹਾ ਵਾ, ਪਰ ਇੱਕ ਭਾਈਚਾਰਕ ਸਾਂਝ ਜਿਹੜੀ ਆ ਉਹ ਤੁਹਾਨੂੰ ਇੱਥੇ ਵੇਖਣ ਨੂੰ ਨਜ਼ਰ ਆਊਗੀ। ਹਰ ਤਰ੍ਹਾਂ ਦਾ, ਹਰ ਤਬਕੇ ਦਾ ਜਿਹੜਾ ਪ੍ਰਾਣੀ ਆ ਉਹ ਇੱਥੇ ਆ ਕੇ ਬੈਠ ਕੇ ਪੰਗਤ ਦੇ ਵਿੱਚ ਪ੍ਰਸ਼ਾਦਾ ਛਕਦਾ।
ਬਿਲਕੁਲ ਜੀ, ਇਹ ਜ਼ਰੂਰ ਤੁਹਾਨੂੰ ਦੱਸ ਦਈਏ ਕਿ ਭਾਈਚਾਰਕ ਸਾਂਝ ਹੈ ਜਿਹੜੀ, ਪਿੰਡਾਂ ਦੇ ਵਿੱਚ ਰੋਸੇ ਗਿਲੇ ਹੋ ਸਕਦੇ ਨੇ, ਪਰ ਇਸ ਸੰਘਰਸ਼ ਦੌਰਾਨ ਭਾਈਚਾਰਕ ਸਾਂਝ, ਭਾਵੇਂ ਹਰਿਆਣੇ ਦੀ ਗੱਲ ਕੀਤੀ ਜਾਵੇ, ਹਰਿਆਣੇ ਦਾ ਭਾਈਚਾਰਾ ਵੀ ਇੱਥੇ ਮੌਜੂਦ ਹੈ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਭਾਵੇਂ ਪੰਜਾਬ ਦੇ ਲੋਕ ਨੇ, ਹਰ ਵਰਗ ਹੈ ਜਿਹੜਾ ਇਸ ਜਗ੍ਹਾ ਤੇ ਪੰਗਤ ਦੇ ਵਿੱਚ ਬੈਠ ਕੇ ਪ੍ਰਸਾਦਾ ਛਕਦਾ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ।